ਕੀ ਨਾਈ ਆ ਮੇਰਾ ਨਾਮ ਪ੍ਰਕਾਸ਼ ਚੰਦਰ ਵਰਮਾ ਹੈ ਕਾਇਦਗਾਰਨਾ ਪੜੀ ਆਪਣੀ ਓਮਕਾਰ ਜੁਵਲਰਸ ਹੈ ਜੀ ਸਨਾਰੇ ਕੰਮ ਦੀ ਦੁਕਾਨ ਹੈ ਸਮਰਾਲੇ ਕੀ ਕਟਣਾ ਕੀ ਹੋਈ ਹੈ ਕਟਣਾ ਹੈ ਜੀ ਰਾਤ 11:30 ਵਜੇ ਦੇ ਕਰੀਬ ਸਾਨੂੰ ਫੋਨ ਆਇਆ ਵੀ ਇੱਕ ਤੇਜ਼ ਰਫਤਾਰ ਗੱਡੀ ਨੇ ਸਾਡੀ ਦੁਕਾਨ ਦੇ ਸ਼ਟਰ ਦੇ ਵਿੱਚ ਆ ਕੇ ਵੱਜੀ ਹੈ ਤੇ ਉਹਦੇ ਵਿੱਚ ਤਿੰਨ ਬੰਦੇ ਸੀਗੇ ਜਿਹੜੇ ਬੈਠੇ ਸੀਗੇ ਗੱਡੀ ਚ ਲਾ ਰਿਹਾ ਸੀਗੇ ਤੇ ਸਾਡੀ ਦੁਕਾਨ ਦਾ ਅੰਦਰੋਂ ਕਾਸਾ ਨੁਕਸਾਨ ਹੋਇਆ ਇਹਦੇ ਨਾਲ ਸ਼ਟਰ ਸਾਡਾ ਸਾਰਾ ਹੀ ਖਤਮ ਹੋ ਗਿਆ ਤੇ ਅੰਦਰ ਜਿਹੜਾ ਸਾਡਾ ਸ਼ੀਸ਼ੇ ਲੱਗੇ ਸੀਗੇ ਕਾਊਂਟਰ ਸੀਗਾ ਲੱਕੜ ਦਾ ਤੇ ਉਹ ਸਾਰੇ ਸ਼ੀਸ਼ੇ ਟੁੱਟ ਗਏ ਨੇ ਕਾਊਂਟਰ ਵੀ ਸਾਡਾ ਟੁੱਟ ਗਿਆ ਠੀਕ ਹੈ ਜੀ ਕਾਫੀ ਇਹ ਚ ਨੁਕਸਾਨ ਹੋਇਆ ਤੇ ਇਹਦੇ ਨਾਲ ਸਾਡੀ ਘੱਟੋ ਘੱਟ ਨਹੀਂ ਤਾਂ 5 ਤੋਂ 7 ਦਿਨ ਦੀ ਜਿਹੜੀ ਦੁਕਾਨਦਾਰੀ ਉਹ ਵੀ ਪ੍ਰਭਾਵਿਤ ਹੋ ਰਹੀ ਹੈ ਠੀਕ ਹੈ ਤੇ ਸਾਡੀ ਇਹਨੂੰ ਲੈ ਕੇ ਗੱਲ ਹੋਈ ਕਿਸ ਨਾਲ ਹਾਂਜੀ ਗੱਲ ਹੋਈ ਕਿਸ ਨਾਲ ਹਾਂਜੀ ਉਹਨਾਂ ਦੇ ਪਰਿਵਾਰ ਦੇ ਬੰਦੇ ਆਏ ਨੇ ਜੀ ਜਿਨ੍ਹਾਂ ਨਾਲ ਲੜਕਿਆਂ ਦੇ ਨਾਲ ਐਕਸੀਡੈਂਟ ਹੋਇਆ ਤੇ ਤੇ ਨੇ ਤੇ ਉਹ ਕਹਿ ਰਹੇ ਨੇ ਕਿ ਵੀ ਜੋ ਸਾਡਾ ਖਰਚਾ ਆਇਆ ਆ ਆਊਗਾ ਦਾ ਨੁਕਸਾਨ ਹੋਇਆ ਵਸਾਰਾ ਭਰਨ ਕਿੰਨਾ ਨੁਕਸਾਨ ਹੋਇਆ ਐਸਟੀਮੇਟ ਕਿੰਨਾ ਨੁਕਸਾਨ ਵੀ ਵੀ ਇਦਾਂ ਹੈ ਕਿ ਜੋ ਵੀ ਨਵਾਂ ਸਮਾਨ ਲੱਗਣਾ ਸ਼ਟਰ ਲੱਗਣਾ ਤੇ ਰਿਪੇਅਰ ਵਰਕ ਹੋਣਾ ਆ ਜੋ ਵੀ ਹੋਣਾ ਪਲੱਸ ਜੋ ਸਾਡੀ ਦੁਕਾਨਦਾਰੀ ਪ੍ਰਭਾਵਿਤ ਹੋ ਰਹੀ ਸਾਡਾ ਘੱਟੋ ਘੱਟ 4 ਤੋਂ 5 ਲੱਖ ਦਾ ਖਰਚਾ ਹੈਗਾ ਇਹ ਕਾਰਨ ਕਿ ਦਾ ਦਾ ਗੱਡੀ ਕਿਉਂ ਲੱਗੀ ਗੱਡੀ ਇਦਾਂ ਹੈ ਜੀ ਜਿਹੜੇ ਬੰਦੇ ਗੱਡੀ ਚਲਾ ਰਹੇ ਸੀਗੇ ਉਹ ਉਹਨਾਂ ਦੇ ਜਿੱਤ ਤੱਕ ਸਾਨੂੰ ਉਮੀਦ ਆ ਵੀ ਉਹ ਸ਼ਰਾਬ ਪੀਤੀ ਸੀ ਠੀਕ ਹੈ ਸਮੈਲ ਆ ਰਹੀ ਸੀ ਕਿ ਉਹਨਾਂ ਤੋਂ ਤੇ ਉਹ ਨਸ਼ੇ ਦੇ ਵਿੱਚ ਸੀਗੇ ਜਿਸ ਕਰਕੇ ਇਹ ਐਕਸੀਡੈਂਟ ਹੋਇਆ ਠੀਕ ਸਹੀ ਭੇਜੇ ਕੁਮਾਰ ਜੀ ਬੇਗਮਾਂ ਦੇ ਕੀ ਕੱਢਣਾ ਹੈ ਯਾਰ ਰਾਤ ਨੂੰ ਫੋਨ ਆਈ ਇੱਕ ਜੀ 12:00 ਤੋਂ ਬਾਅਦ ਤੇ ਡੱਬੀ ਬਾਜ਼ਾਰ ਦੇ ਨਾਲ ਕਰਧਾਰੀ ਦੇ ਕਿਤਾਬਾਂ ਦੇ ਸਾਹਮਣੇ ਨਾ ਕਰਦਾ ਤੇ ਅਸੀਂ ਮੌਕੇ ਤੇ ਪਹੁੰਚੇ ਤੇ ਬੰਦੇ ਸੀ ਜੇ ਚੱਡੀਗੜ੍ਹ ਵੱਲ ਆ ਰਹੇ ਸੀ ਜੀ ਇੱਥੇ ਇਹਨਾਂ ਦੇ ਵੱਜੀ ਗਾ ਕਿੱਥੇ ਕਿੱਥੇ ਦੇ ਬੰਦੇ ਨੇ ਸਿਆਰੇ ਇਹ ਬੰਦੇ ਬੰਬਾ ਦੇ ਲਾਦੇ ਸੀ ਜੀ ਠੀਕ ਜੀ ਠੀਕ ਜੀ ਜਿੰਨੇ ਦਾ ਨੁਕਸਾਨ ਲੱਗਿਆ ਜੀ ਸੱਤਾਂ ਮਾੜੀ ਮੋਟੇ ਲੱਗਿਆ ਜੀ ਮੂਹ ਨਹੀਂ ਸੱਤਾਂ ਜੀ ਕਿਹੜੀ ਦੁਕਾਨਦਾਰ ਦੇ ਦੱਸ ਰਹੇ ਹਾਂ ਜੀ ਬਾਦ ਰਾਜਗੱਡੀ ਬੜੀ ਸੋਹਣੀ ਸੀ ਉਹਨਾਂ ਨੂੰ ਫਿਰ ਓਮਕਾਰ ਜੁਐਲਰੀ ਜੱਡੀ ਲੇਖਨੂ ਫਿਰ ਰਾਜ ਰੌਮ ਦਾਟ ਵੱਡੀ ਰੌਕਸਾਰ ਜੀ ਨੁਕਸਾਨ ਕਿੰਨਾ ਖੋਇਆ ਲਾਦਾ ਵਾ ਨੁਕਸਾਨ ਗੱਡੀ ਦਾ ਵੀ ਨੁਕਸਾਨ ਹੈ ਜੀ ਅੰਦਰੋਂ ਦਾ ਸ਼ਟਰ ਦਾ ਨਕਰਾਰ ਕਿਸੇ ਚੀਜ਼ ਦੇ ਪਿੱਛੇੋਂ ਆ ਰਿਹਾ ਇਹ ਕੁਝ ਇਹ ਵੀ ਪਤਾ ਲੱਗਿਆ ਪਿੱਛੋਂ ਵੀ ਕਿਸੇ ਚੀਜ਼ ਚ ਵੱਜ ਗਿਆ ਇਹ ਗੱਡੀ ਇਹ ਨਹੀਂ ਇਹ ਤਾਂ ਨਹੀਂ ਪਤਾ ਜਿਵੇਂ ਉਹਨੇ ਇੱਕ ਚਾਂਮ ਵਾਲਾ ਕਾਊਂਟਰ ਕੋਲ ਚੱਕਿਆ ਗਿਆ ਕਾਊਂਟਰ ਨਹੀਂ ਚੱਕਿਆ ਜੀ ਉਹ ਟੇਬਲ ਸੀ ਪਿਆ ਕੋਈ ਅੱਛਾ ਟੇਬਲ ਚੱਕਿਆ ਜੀ ਠੀਕ ਹੈ